ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੀ ਇੱਕ ਵਿਸ਼ੇਸ਼ ਬੈਠਕ ਦੇਸੀ ਮਹਿਮਾਨਦਾਰੀ ਰਵਿੰਦਰ ਸਿੰਗਲਾ ਚੇਅਰਮੈਨ ਨੇ, ਉਹਨਾਂ ਦੇ ਨਿਵਾਸ ਸਥਾਨ ਤੇ ਹੋਈ ਹੈ। ਔਰ ਇਸ ਬੈਠਕ ਦੇ ਵਿੱਚ ਜਿਹੜੇ ਸਾਡੇ ਹਾਲ ਹੀ ਦੇ ਵਿੱਚ ਜਿਹੜੇ ਸਦੱਸਿਆ ਨੇ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਕਰੀ ਹੈ, ਉਹਨਾਂ ਦੀ ਇੱਕ ਬੈਠਕ ਬੁਲਾਈ ਗਈ ਹੈ ਔਰ ਉਹਨਾਂ ਦੀਆਂ ਜਿਹੜੀਆਂ ਹੈ ਡਿਊਟੀਆਂ ਲਗਾਈਆਂ ਗਈਆਂ। ਸਭ ਤੋਂ ਵੱਧ ਬੜੀ ਖੁਸ਼ੀ ਦੀ ਗੱਲ ਇਹਦੇ ਵਿੱਚ ਇਹ ਹੋਈ ਹੈ ਕਿ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਜਲਦ ਹੀ ਸ੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਚਾਹ ਦਾ ਲੰਗਰ ਸ਼ੁਰੂ ਕਰਨ ਵਾਸਤੇ ਸਹਿਮਤੀ ਪ੍ਰਗਟ ਕਰੀ ਹੈ। ਸਾਰਿਆਂ ਦੇ ਸਹਿਯੋਗ ਦੇ ਨਾਲ ਨਵਾਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸ੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਸ਼ਨੀਵਾਰ ਨੂੰ ਮਾਤਾ ਦੇ ਭਗਤਾਂ ਦੇ ਲਈ ਚਾਹ ਦਾ ਲੰਗਰ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਸ ਤੋਂ ਬਾਅਦ ਸਾਰੇ ਸਦੱਸਿਆਂ ਦੀ ਡਿਊਟੀ ਲੱਗੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਚਾਰ ਪ੍ਰਸਾਰ ਕਰਨ, ਫਲੈਕਸਾਂ ਲਗਾਉਣ ਔਰ ਆਪਣੇ ਆਪਣੇ ਏਰੀਆ ਦੇ ਵਿੱਚ ਬੈਠਕਾਂ ਬੁਲਾਉਣ। ਇਹ ਜਿਹੜੀ ਬੈਠਕਾਂ ਦਾ ਸਿਲਸਿਲਾ ਹੈ, ਹਰ ਸੰਡੇ ਜਿਹੜਾ ਹੈ ਜਾਰੀ ਰਹੇਗਾ। ਪਿਛਲੀ ਬੈਠਕ ਦੇ ਵਿੱਚ ਜੋ ਕੰਮ ਕੀਤੇ ਗਏ, ਉਹ ਅਗਲੀ ਬੈਠਕ ਦੇ ਵਿੱਚ ਜਿਹੜੀ ਹੈ ਇਹਦੀ ਸਮੀਖਿਆ ਕੀਤੀ ਜਾਊਗੀ। ਔਰ ਅੱਜ ਸਾਡੇ ਸੰਗਠਨ ਦੇ ਵਿੱਚ ਕੁਝ ਸਦੱਸਿਆ ਸ਼ਾਮਿਲ ਹੋਏ ਨੇ, ਜਿਨ੍ਹਾਂ ਦੇ ਵਿੱਚ ਵਿਪਨ ਸਿਰੋਹੀ ਜੀ, ਜਿਹੜੇ ਪ੍ਰੋਫੈਸਰ ਕਲੋਨੀ 'ਚ ਨੇ, ਇੱਕ ਵਿਵਸਾਈ ਨੇ, ਔਰ ਰਣਜੀਤ ਸ਼ਰਮਾ ਜੀ, ਬਾਬੂ ਸਿੰਘ ਕਲੋਨੀ ਅਬਲੋਵਾਲ ਤੋਂ, ਔਰ ਸੁਦੇਸ਼ ਸੋਨੀ ਜੀ, ਇਹਨਾਂ ਨੇ ਅੱਜ ਹਿੰਦੂ ਸੁਰੱਖਿਆ ਸਮਿਤੀ ਵਿੱਚ ਜੁਆਇਨ ਕਰਾਇਆ ਹੈ। ਔਰ ਬਹੁਤ ਜਲਦੀ ਇਹਨਾਂ ਦੇ ਜਿਹੜੇ ਹੈਗੇ ਅਸੀਂ ਡਿਸਕਸ ਕਰਕੇ ਇਹਨਾਂ ਦੇ ਪਦਾਂ ਦੀ ਘੋਸ਼ਣਾ ਆਉਣ ਵਾਲੀ ਮੀਟਿੰਗ ਦੇ ਵਿੱਚ ਕਰਾਂਗੇ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਪ੍ਰਧਾਨ ਜੀ, ਲੋਕਾਂ ਦੇ ਜਾ ਰਹੇ ਹੋ ਤੁਸੀਂ ਦੋਵੇਂ?
ਬਹੁਤ ਵਧੀਆ ਹੁੰਗਾਰਾ ਮਿਲਿਆ, ਕਿਉਂਕਿ ਹਿੰਦੂ ਸੁਰੱਖਿਆ ਸਮਿਤੀ ਹੀ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਹੈ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ 1980 ਤੋਂ। ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਇਸ ਸੰਸਥਾ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਇਹ ਸੰਸਥਾ ਕਾਫੀ ਸਾਲਾਂ ਵਿੱਚ ਚਲਾਈ ਹੈ। ਉਹਨਾਂ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਇਹ ਜਿਹੜੀ ਹੈ ਜ਼ਿੰਮੇਵਾਰੀ ਸਾਡੇ ਮੋਢੇ ਤੇ ਆਈ ਹੈ ਔਰ ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਔਰ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੁਆਰਾ ਸ਼ੁਰੂ ਕੀਤੇ ਗਏ ਕੰਮ ਸੀਗੇ, ਉਹਨਾਂ ਨੂੰ ਅਸੀਂ ਨਿਰਵਿਘਨ ਜਾਰੀ ਰੱਖੀਏ।
ਹਾਂਜੀ, ਕੀ ਨਾਮ?
ਹਾਂਜੀ, ਨਮਸਕਾਰ, ਜੈ ਮਾਤਾ ਦੀ, ਜੈ ਸ਼੍ਰੀ ਰਾਮ। ਮੈਂ ਵਿਪਨ ਸਰੋਹੀ ਜੀ, ਮੈਂ ਬੇਸਿਕਲੀ ਆਈਲਟਸ ਟ੍ਰੇਨਰ ਤੇ ਮੇਰਾ ਇਮੀਗ੍ਰੇਸ਼ਨ ਦਾ ਬਿਜ਼ਨਸ ਹੈ ਜੀ। ਤੇ ਮੈਂ ਹਿੰਦੂ ਸੁਰੱਖਿਆ ਸਮਿਤੀ ਨਾਲ ਅੱਜ ਜੁੜਿਆ, ਪ੍ਰਧਾਨ ਜੀ ਨੇ ਮੈਨੂੰ ਮੌਕਾ ਦਿੱਤਾ ਹੈ। ਤੇ ਮੈਂ ਵਚਨ ਦਿੰਦਾ, ਜਦ ਵੀ ਕਿਤੇ ਵੀ, ਕਿਸੇ ਵੀ ਟਾਈਮ, ਕਿਸੇ ਵੀ ਮੌਸਮ, ਕਿਸੇ ਵੀ ਜਗ੍ਹਾ ਕੋਈ ਵੀ ਲੋੜ ਪਏਗੀ, ਆਪਾਂ ਤਨ ਮਨ ਧਨ ਨਾਲ ਪੂਰੇ ਖਰੇ ਉਤਰਾਂਗੇ। ਤੇ ਜੋ ਸਾਡੇ ਪ੍ਰਧਾਨ ਜੀ ਕਹਿਣਗੇ, ਜੋ ਸਾਡੇ ਸਦੱਸਿਆ ਕਹਿਣਗੇ, ਗਊ ਸੇਵਾ ਦੀ, ਗਊ ਮਾਤਾ ਦੀ ਸੇਵਾ ਦੀ ਕੋਈ ਵੀ ਜ਼ਰੂਰਤ ਪਏਗੀ, ਉਹ ਆਪਾਂ ਹਮੇਸ਼ਾ ਤਿਆਰ ਰਹਾਂਗੇ ਜੀ।
ਹਾਂਜੀ ਭਾਈ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਕੀ ਜੈ। ਤੇ ਮੈਂ ਰਣਜੀਤ ਸ਼ਰਮਾ, ਅਬਲੂਵਾਲ, ਪਟਿਆਲਾ। ਤੇ ਜੋ ਪ੍ਰਧਾਨ ਜੀ ਕੇ ਦਿਸ਼ਾ ਅਨੁਸਾਰ ਅਸੀਂ ਚੱਲਾਂਗੇ, जैसे आदेश करेंगे ਤੇ जो हमें आज्ञा दी जाएगी, वो ऐसे ਅਸੀਂ ਕਰਾਂਗੇ ਸਾਰਾ ਕੁਝ।